ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਦਾ ਜੀ ਆਪਣਾ ਟੌਪਿਕ ਹੈਗਾ ਵੀ ਤੁਸੀਂ ਕਿਤੇ ਆਪਣੇ ਘਰ ਦਾ ਮਸਾਲਾ ਕਿਸੇ ਨੂੰ ਦਿੱਤਾ ਤਾਂ ਨਹੀਂ ਹੈਗਾ। ਜੇ ਤੁਸੀਂ ਦਿੱਤਾ ਹੈ ਤਾਂ ਤੁਹਾਨੂੰ ਇਸ ਚੀਜ਼ ਤੇ ਜ਼ਰੂਰ ਪਛਤਾਵਾ ਹੋਊਗਾ। ਮੈਂ ਕਿਹੜੇ ਮਸਾਲੇ ਦੀ ਗੱਲ ਕਰਦੀ ਹਾਂ? ਮੈਂ ਸਬਜ਼ੀ ਵਿੱਚ ਪਾਉਣ ਵਾਲੇ ਮਸਾਲੇ ਦੀ ਬਿਲਕੁਲ ਗੱਲ ਨਹੀਂ ਕਰਦੀ ਹੈਗੀ। ਆਪਾਂ ਘਰ ਦੀਆਂ ਗੱਲਾਂ ਆਪਾਂ ਜਦੋਂ ਕਿਸੇ ਦੇ ਨਾਲ ਸ਼ੇਅਰ ਕਰਦੇ ਹਾਂ, ਉਹਨੂੰ ਇੱਕ ਮਸਾਲੇ ਦਾ ਰੂਪ ਜਿਹੜਾ ਦਿੱਤਾ ਜਾਂਦਾ ਆ। ਤੇ ਉਹ ਜਿਹੜੀਆਂ ਆਪਾਂ ਗੱਲਾਂ ਲੋਕਾਂ ਦੇ ਨਾਲ ਆਪਾਂ ਸਾਂਝੀਆਂ ਕਰਦੇ ਹਾਂ, ਤਾਂ ਉਹ ਜੀ ਉਹਨਾਂ ਨੂੰ ਇੱਕ ਜਿਹੜੇ ਤੀਸਰਾ ਲੋਕ ਆ ਨਾ, ਉਹਨਾਂ ਨੂੰ ਇੱਕ ਮਸਾਲਾ ਮਿਲ ਜਾਂਦਾ ਆ ਸਾਡੇ ਘਰ ਦੀਆਂ ਗੱਲਾਂ ਕਰਨ ਦਾ। ਮੈਂ ਇਹੀ ਕਹੂੰਗੀ ਬੱਚਿਆਂ ਨੂੰ ਜਾਂ ਅਸੀਂ ਵੀ ਆ, ਸਾਡੇ ਵਰਗੇ ਜੋ ਵੀ ਸਾਡੀ ਉਮਰ 'ਚ ਹੈਗੇ ਆ, ਵੀ ਆਪਣੀ ਗੱਲ ਜਿਹੜੀ ਘਰ ਦੀ ਆ ਕਿਸੇ ਦੇ ਨਾਲ ਤੁਸੀਂ ਸਾਂਝੀ ਨਾ ਕਰਿਆ ਕਰੋ। ਆਪਣੇ ਘਰ ਦੇ ਮਸਲੇ ਜਿਹੜੇ ਆ ਆਪਣੇ ਘਰ ਹੀ ਸੁਲਝਾ ਲਿਆ ਕਰੋ। ਠੀਕ ਹੈ ਜੀ। ਤੇ ਜਦੋਂ ਆਪਾਂ ਕਿਸੇ ਨੂੰ, ਆਪਾਂ ਤੀਸਰੇ ਬੰਦੇ ਨੂੰ ਆਪਣੇ ਘਰ ਵਿੱਚ ਲੈ ਕੇ ਆਉਂਦੇ ਆ ਵੀ ਚਲੋ ਆਪਾਂ ਇਹਨਾਂ ਨੂੰ ਸੱਦਦੇ ਹਾਂ ਜੀ, ਇਹ ਸਾਡੇ ਘਰ ਦਾ ਮਸਲਾ ਸੁਲਝਾਉਣਗੇ ਜੀ, ਇਸ ਤਰ੍ਹਾਂ ਬਿਲਕੁਲ ਨਹੀਂ ਹੁੰਦਾ ਹੈਗਾ। ਉਹਨਾਂ ਨੇ ਉਸ ਟਾਈਮ ਤੁਹਾਡੇ ਵੱਲ ਦੀ ਗੱਲ ਜ਼ਰੂਰ ਕਰ ਜਾਣੀ ਆ। ਦਰਵਾਜ਼ੇ ਤੋਂ ਨਿਕਲਦੇ ਸਾਰ ਹੀ ਉਹਨਾਂ ਦੇ ਚਿਹਰੇ 'ਤੇ ਮੁਸਕਰਾਹਟ ਤੁਸੀਂ ਦੇਖਿਓ, ਕਿਤੇ ਓਹਲੇ ਹੋ ਕੇ ਖੜ੍ਹੇ ਹੋ ਜਾਇਓ ਤੇ ਉਹਨਾਂ ਦੇ ਚਿਹਰੇ 'ਤੇ ਜਿਹੜਾ ਆ ਇੱਕ ਹਾਸਾ, ਇੱਕ ਖੁਸ਼ੀ ਦਾ ਮਾਹੌਲ ਜਿਹੜਾ ਹੋਊਗਾ ਨਾ, ਤੁਹਾਨੂੰ ਸਾਫ਼ ਨਜ਼ਰ ਆਊਗਾ ਕਿ ਉਹਨਾਂ ਦੇ ਚਿਹਰੇ 'ਤੇ ਕਿੰਨੀ ਖੁਸ਼ੀ ਆ। ਲੋਕ ਜੀ ਦੁੱਖ ਦੇਖ ਕੇ ਖੁਸ਼ ਹੁੰਦੇ ਆ, ਖੁਸ਼ ਦੇਖ ਕੇ ਕੋਈ ਕਿਸੇ ਨੂੰ ਖੁਸ਼ ਨਹੀਂ ਹੁੰਦਾ ਹੈਗਾ, ਕਿਤੇ ਵੀ ਤੁਸੀਂ ਦੇਖ ਲਿਓ। ਨਹੀਂ ਗੱਲ ਕਰਨੀ ਆ ਵੀ ਦੇਖੋ ਬੱਚੇ ਆਪਾਂ ਹਨਾ ਜਦੋਂ ਆਪਣੇ ਵਿਆਹੇ ਜਾਂਦੇ, ਥੋੜ੍ਹਾ ਬਹੁਤਾ ਜਿਹੜੀ ਨੋਕ ਝੋਕ ਤਾਂ ਪਰਿਵਾਰਾਂ ਦੇ ਵਿੱਚ ਚੱਲਦੀ ਰਹਿੰਦੀ ਆ। ਕਹਿੰਦੇ ਆ ਵੀ ਜਿੱਥੇ ਦੋ ਭਾਂਡੇ ਹੁੰਦੇ ਆ ਉਹ ਖੜਕਦੇ ਤਾਂ ਹੈਗੇ ਹੀ ਆ। ਚਲੋ ਮੈਂ ਕਹਿੰਦੀ ਖੜਕਣ, ਜ਼ਰੂਰ ਖੜਕਣ ਜੀ, ਸਦਕੇ ਖੜਕਣ, ਪਰ ਐਨੀ ਨੌਬਤ ਨਹੀਂ ਆਉਣੀ ਚਾਹੀਦੀ ਕਿ ਭਾਂਡੇ ਸਾਡੇ ਟੁੱਟ ਜਾਣ। ਜੇ ਭਾਂਡੇ ਟੁੱਟ ਗਏ ਤੇ ਫਿਰ ਕਹਿੰਦੇ ਕਿਸੇ ਕੰਮ ਵੀ ਨਹੀਂ ਆਉਣੇ ਹੈਗੇ। ਆਪਣੇ ਰਿਸ਼ਤਿਆਂ ਨੂੰ ਸੰਭਾਲ ਕੇ ਰੱਖਣਾ ਬਹੁਤ ਜ਼ਰੂਰੀ ਹੁੰਦਾ ਆ। ਆਪਾਂ ਨੂੰ ਆਪਣੇ ਰਿਸ਼ਤੇ ਬਹੁਤ ਸੰਭਾਲ ਕੇ, ਜਿਹੜੇ ਕਹਿੰਦੇ ਹੁੰਦੇ ਇੱਕ ਫੁੱਲਾਂ ਵਾਂਗੂ ਰਿਸ਼ਤਾ ਜਿਹੜਾ ਸੰਭਾਲਣਾ ਪੈਂਦਾ ਆ। ਤੇ ਬਸ ਇਹੀ ਆ ਵੀ ਆਪਣੇ ਜੋ ਵੀ ਘਰ ਵਿੱਚ ਕਦੇ ਨੋਕ ਝੋਕ ਹੋ ਜਾਂਦੀ ਆ, ਤੁਸੀਂ ਤੀਸਰਾ ਇਨਸਾਨ ਵਿੱਚ ਬਿਲਕੁਲ ਨਾ ਪਾਇਆ ਕਰੋ, ਕਿਉਂਕਿ ਆਪਣੇ ਘਰ ਦੀਆਂ ਗੱਲਾਂ ਆ ਹਨਾ, ਬਾਅਦ ਵਿੱਚ ਆਪਾਂ ਇੱਕ ਹੀ ਹੋ ਜਾਣਾ ਹੁੰਦਾ ਆ। ਬਿਲਕੁਲ ਤੁਸੀਂ ਇਸ ਤਰ੍ਹਾਂ ਨਾ ਕਰਿਆ ਕਰੋ। ਜੋ ਵੀ ਹੈ ਆਪਣੇ ਘਰ ਦੇ ਵਿੱਚ ਜਿੰਨੇ ਜੀਅ ਹੈਗੇ ਬਹਿ ਕੇ ਗੱਲ ਤੁਸੀਂ ਕਰ ਲਿਆ ਕਰੋ ਜੀ। ਤਾਂ ਅਸੀਂ ਹਨਾ ਹੁਣ ਦੇਖੋ ਜੀ, ਮੈਂ ਆਪਣੇ ਤੇ ਗੱਲ ਲੈ ਲੈਂਦੀ ਆ, ਮੈਂ ਕਿਸੇ ਦੀ ਗੱਲ ਨਹੀਂ ਕਰਦੀ ਹੈਗੀ। ਮੈਂ ਆਪਣੇ ਘਰ ਦੀ ਜੋ ਮੇਰੇ ਨਾਲ ਹੁੰਦਾ ਆ ਜਾਂ ਆਲੇ ਦੁਆਲੇ 'ਚ ਮਾੜਾ ਮੋਟਾ ਧਿਆਨ ਮਾਰ ਲਈਦਾ ਆ ਤੇ ਜੋ ਹੁੰਦਾ ਆ ਮੈਂ ਉਸ ਬਾਰੇ ਗੱਲ ਕਰਦੀ ਆ। ਕਿ ਜਿਸ ਤਰ੍ਹਾਂ ਹੁਣ ਮੇਰਾ ਵੀ ਬੇਟਾ ਵਿਆਹਿਆ ਹੋਇਆ, ਮੇਰੀਆਂ ਬੇਟੀਆਂ ਵੀ ਵਿਆਹੀਆਂ ਹੋਈਆਂ ਹੈ ਜੀ। ਮੇਰੇ ਬੇਟੀਆਂ ਦੇ ਰਿਸ਼ਤੇ ਜਾਣੀ ਕਿ ਸੱਸ ਸਹੁਰਾ, ਉਹਨਾਂ ਦੇ ਜਾਣੀ ਮੰਮੀ ਡੈਡੀ ਤੇ ਮੇਰੇ ਜਵਾਈ, ਸਾਰੇ ਜਾਣੀ ਬਹੁਤ ਵਧੀਆ ਆ, ਬਹੁਤ ਚੰਗੇ ਸੁਭਾਅ ਆ ਉਹਨਾਂ ਦੇ। ਅੱਜ ਜੀ ਹੁਣ ਦਸ ਦਸ ਸਾਲ ਹੋ ਗਏ ਮੇਰੇ ਬੇਟੀਆਂ ਵਿਆਹੀਆਂ ਨੂੰ, ਜੁਆਇੰਟ ਫੈਮਿਲੀ ਆ, ਬਹੁਤ ਵਧੀਆ ਲੱਗਦਾ ਆ। ਜਦੋਂ ਵੀ ਕੋਈ ਰਿਸ਼ਤੇਦਾਰਾਂ ਦੇ ਕੋਈ ਫੰਕਸ਼ਨ ਹੁੰਦਾ ਆ, ਉਹਨਾਂ ਦੇ ਸੱਸ ਸਹੁਰਾ ਨਾਲ ਜਾਂਦੇ ਆ, ਬਹੁਤ ਵਧੀਆ ਲੱਗਦਾ ਆ ਜੀ।
ਚੰਗਾ ਲੱਗਦਾ ਹੈ ਜਦੋਂ ਮਾਂ ਪਿਓ ਨਾਲ ਆਉਂਦੇ ਆ। ਅਤੇ ਮੈਂ ਇਹ ਕਹਿੰਦੀ ਹਾਂ ਵੀ ਜਿੱਦਾਂ ਹੁਣ ਸਾਡੇ ਘਰ ਵਿੱਚ, ਮੈਂ ਆਪਣੇ ਘਰ ਦੀ ਗੱਲ ਲੈਂਦੀ, ਮੈਂ ਕਿਸੇ ਦੇ ਘਰ ਦੀ ਕੋਈ ਗੱਲ ਨਹੀਂ ਲੈਂਦੀ ਹੈਗੀ। ਕੋਈ ਵੀ ਆਪਣੇ ਵੱਲ ਨੂੰ ਮੇਰੀ ਗੱਲ ਨੂੰ ਆਪਣੇ ਵੱਲ ਨਾ ਲੈ ਕੇ ਜਾਇਓ ਜੀ, ਠੀਕ ਹੈ ਜੀ। ਅਤੇ ਮੈਂ ਗੱਲ ਕਰਦੀ ਹਾਂ ਜੀ, ਜਿਸ ਤਰ੍ਹਾਂ ਹੁਣ ਮੇਰੇ ਘਰ ਵੀ ਮੇਰੀ ਨੂੰਹ ਆਈ ਹੋਈ ਆ, ਅਸੀਂ ਦੋਨਾਂ ਨੇ ਬੈਠ ਕੇ ਨਾ ਇੱਕੋ ਹੀ ਗੱਲ ਇਹ ਕਹੀ ਹੋਈ ਆ। ਮੈਂ ਉਹਨੂੰ ਇਹ ਸਮਝਾਇਆ ਸੀ, ਪੁੱਤਰ ਜੇ ਕੋਈ ਤੈਨੂੰ ਹੈ ਨਾ ਕੋਈ ਗੱਲ ਕੋਈ ਕਹਿੰਦਾ ਆ ਵੀ ਤੇਰੀ ਮੰਮੀ ਕਿੱਦਾਂ ਆ ਜਾਂ ਤੁਹਾਡੇ ਪਾਪਾ ਕਿੱਦਾਂ ਆ ਜਾਂ ਛੋਟਾ ਕਿੱਦਾਂ ਆ, ਹੈ ਨਾ, ਵੀ ਤੂੰ ਵੀ ਮਤਲਬ ਤੈਨੂੰ ਕੁਛ ਵੀ ਮਤਲਬ ਉਲਟਾ ਸਿੱਧਾ ਪਰਿਵਾਰ ਦੀ ਖਾਤਰ ਕੋਈ ਕਵੇ, ਤਾਂ ਤੂੰ ਉਹ ਗੱਲ ਜਦੋਂ ਮੇਰੇ ਕੋਲ ਉਹ ਇਨਸਾਨ ਆ ਕੇ ਬੈਠੂਗਾ, ਤੂੰ ਉਹਦੇ ਬੈਠੇ 'ਤੇ ਕਹਿਣਾ ਆ ਵੀ ਮੰਮੀ ਜੀ ਮੈਨੂੰ ਇਹ ਗੱਲ ਕਹੀ ਸੀ। ਅਤੇ ਇਸੇ ਤਰ੍ਹਾਂ ਹੀ ਹੁੰਦਾ ਆ, ਉਹ ਮੇਰੀ ਜਿਹੜੀ ਨੂੰਹ ਆ ਮੈਨੂੰ ਸਾਰੀ ਗੱਲ ਫਿਰ ਉਹ ਦੱਸ ਦਿੰਦੀ ਆ। ਇਸੇ ਤਰ੍ਹਾਂ ਜੇ ਕੋਈ ਮੈਨੂੰ ਉਹਦੇ ਲਈ ਕਹਿੰਦਾ ਆ ਵੀ ਹਾਂ ਕਿੱਦਾਂ ਹੁਣ ਤੇਰੀ ਨੂੰਹ ਕਿੱਦਾਂ ਆ ਨਾ, ਕਿਉਂਕਿ ਉਹ ਕਹਿੰਦੇ ਮਸਾਲਾ ਚਾਹੀਦਾ ਹੁੰਦਾ ਆ, ਤਾਂ ਪਰ ਮੈਂ ਤਾਂ ਕਹਿੰਦੀ ਮੈਂ ਮਸਾਲਾ ਦੇਣਾ ਨਹੀਂ ਕਿਸੇ ਨੂੰ ਵੀ। ਤੁਸੀਂ ਵੀ ਇੱਕ ਇਹੀ ਨਿਸ਼ਚਾ ਕਰ ਲਓ ਵੀ ਮੈਂ ਤਾਂ ਮਸਾਲਾ ਦੇਣਾ ਹੀ ਨਹੀਂ ਹੈਗਾ। ਲੋਕੀ ਜਿੰਨਾ ਲੋਕਾਂ ਨੇ ਤੁਹਾਨੂੰ ਮੰਗਣਾ ਆ ਮੰਗਣਾ, ਤੁਹਾਨੂੰ ਪੁੱਛਣਾ ਆ ਵੀ ਕਿੱਦਾਂ ਆ, ਤੁਹਾਡੇ ਘਰ 'ਚ ਕੀ ਚੱਲਦਾ ਆ, ਤੇ ਤੁਸੀਂ ਆਪਣੇ ਆਪ ਨਾਲ ਇੱਕ ਵਾਅਦਾ ਕਰ ਲਓ ਵੀ ਆਪਾਂ ਘਰ ਦੀ ਗੱਲ ਬਿਲਕੁਲ ਕਿਸੇ ਦੇ ਨਾਲ ਨਹੀਂ ਕਰਨੀ ਹੈਗੀ। ਪਰ ਘਰ ਜੋ ਮਰਜ਼ੀ ਚੱਲਦਾ ਹੋਵੇ, ਜਦੋਂ ਕੋਈ ਆਉਂਦਾ ਆ ਹੱਸ ਕੇ ਉਹਦਾ ਸਵਾਗਤ ਕਰੋ। ਆਪਾਂ ਜ਼ਰੂਰੀ ਨਹੀਂ ਹੈਗਾ ਵੀ ਸਾਡੇ ਘਰ ਦਾ ਮਾਹੌਲ ਕੀ ਆ ਤਾਂ ਆਪਾਂ ਅਗਲੇ ਨੂੰ ਜ਼ਰੂਰੀ ਦਿਖਾਉਣਾ ਹੈਗਾ, ਨਹੀਂ। ਜੇ ਕੋਈ ਆਉਂਦਾ ਆ ਉਹਦਾ ਹੱਸ ਕੇ ਸਵਾਗਤ ਕਰੋ ਜੀ। ਅੱਜ ਕੱਲ੍ਹ ਆਪਾਂ ਅਗਲੇ ਨੂੰ ਆਪਣਾ ਹਮਦਰਦ ਸਮਝ ਕੇ ਆਪਾਂ ਆਪਣੀਆਂ ਗੱਲਾਂ ਦੱਸ ਦਿੰਦੇ ਹਾਂ, ਅਗਲਾ ਉਸੇ ਚੀਜ਼ ਦਾ ਜਿਹੜਾ ਮਖੌਲ ਉਡਾਉਂਦਾ ਆ। ਤਾਂ ਆਪਾਂ ਜਦੋਂ ਤੀਸਰੇ ਬੰਦੇ ਨੂੰ ਆਪਣੇ ਘਰ ਲੈ ਕੇ ਆਉਂਦੇ ਹਾਂ ਨਾ, ਉਹਦੇ ਹ ਜਦੋਂ ਉਹ ਆਪਣੇ ਸਾਡੇ ਘਰ ਦੀਆਂ ਗੱਲਾਂ ਦਾ ਸ ਮਤਲਬ ਮਸਲਾ ਸੁਲਝਾ ਕੇ ਆਪਣੇ ਵੱਲੋਂ ਮਸਲਾ ਸੁਲਝਾ ਕੇ ਚਲਾ ਜਾਂਦਾ ਆ, ਪਰ ਨਹੀਂ, ਤੁਸੀਂ ਕਿਤੇ ਵੀ ਨੋਟ ਕਰ ਲਿਓ ਇਹ ਗੱਲ ਨੂੰ, ਉਹ ਇਨਸਾਨ ਨੇ ਚਲੇ ਜਾਣਾ ਆ, ਪਰ ਉਸ ਤੋਂ ਬਾਅਦ ਸਾਡੇ ਘਰ ਫੇਰ ਲੜਾਈ ਹੋ ਜਾਣੀ ਆ। ਤੁਸੀਂ ਮੈਨੂੰ ਉਹਦੇ ਸਾਹਮਣੇ ਇਹ ਕਿਹਾ ਸੀ, ਤੁਸੀਂ ਮੈਨੂੰ ਉਹਦੇ ਸਾਹਮਣੇ ਉਹ ਕਿਹਾ ਸੀ, ਇਸੇ ਗੱਲ ਤੋਂ ਸਾਡੇ ਘਰ ਜਿਹੜੀ ਲੜਾਈ ਆ ਫਿਰ ਚੱਲ ਪੈਣੀ ਆ। ਇਹਦੇ ਨਾਲੋਂ ਚੰਗਾ ਨਹੀਂ ਕਿ ਹਾਂ ਅਸੀਂ ਆਪ ਹੀ ਆਪਣੇ ਘਰ ਦਾ ਮਸਲਾ ਜਿਹੜਾ ਸੁਲਝਾ ਸੁਲਝਾ ਲਈਏ, ਅਸੀਂ ਕਿਉਂ ਆਪਾਂ ਤੀਜੇ ਬੰਦਿਆਂ ਨੂੰ ਵਿੱਚ ਪਾਉਣਾ ਆ? ਨਹੀਂ ਜੀ, ਇਸ ਤਰ੍ਹਾਂ ਆਪਾਂ ਤਾਂ ਬਿਲਕੁਲ ਨਹੀਂ ਕਰਨਾ। ਮੈਂ ਨਹੀਂ ਚਾਹੁੰਦੀ ਵੀ ਕਿ ਮੈਨੂੰ ਕੋਈ ਐਸੀ ਨੌਬਤ ਆਵੇ। ਚਲੋ ਕਦੇ ਕਦੇ ਮਾੜੀਆਂ ਮੋਟੀਆਂ ਗੱਲਾਂ ਹੋ ਜਾਂਦੀਆਂ, ਮੈਂ ਇਹੀ ਕਹਿੰਦੀ ਹੁੰਦੀ ਹਾਂ, ਤੁਹਾਡੇ ਘਰ ਦਾ ਮਸਲਾ ਆ, ਆਪ ਹੀ ਸੁਲਝਾ ਲਓ, ਮੈਨੂੰ ਬਿਲਕੁਲ ਨਹੀਂ ਤੁਸੀਂ ਬੁਲਾਉਣਾ ਹੈਗਾ। ਆਪਾਂ ਤਾਂ ਇਹੀ ਕਹਿੰਦੇ ਹਾਂ, ਕਿਉਂਕਿ ਬੱਚਿਆਂ ਨੇ ਕਹਿੰਦੇ ਹੁੰਦੇ ਆਪਣੇ ਪਰਿਵਾਰ ਦੇ ਵਿੱਚ ਰਹਿਣਾ। ਜੇ ਬੇਟੀਆਂ ਆ, ਮੈਂ ਅੱਜ ਜਾਊਂਗੀ ਮੇਰੇ ਰਿਸ਼ਤੇਦਾਰਾਂ ਤੋਂ, ਮੈਂ ਗੱਲ ਕੋਈ ਕਹਿ ਵੀ ਕਹਿ ਵੀ ਦਿੱਤੀ ਨਾ, ਤੇ ਮੈਂ ਆਪਣੇ ਕੁੜਮਾਂ ਤੋਂ ਜਾਣੀ ਕਿ ਆਪਣੀਆਂ ਕੁੜਮਣੀਆਂ ਤੋਂ ਬੁਰੀ ਬੈਨ ਬਣ ਜੂੰਗੀ, ਹੈ ਨਾ। ਤੇ ਫਿਰ ਆਪਾਂ ਦੇਖੋ ਫਿਰ ਆਪਾਂ ਉਹਨਾਂ ਨੂੰ ਕਿਹੜੇ ਮੂੰਹ ਦੇ ਨਾਲ ਬੁਲਾਉਣਾ ਆ। ਇਹਦੇ ਨਾਲੋਂ ਚੰਗਾ ਮੈਂ ਕਹਿੰਦੀ ਹੁੰਦੀ ਤੁਸੀਂ ਆਪਣੇ ਘਰ ਦੇ ਮਸਲੇ ਜਿਹੜੇ ਆਪਣੇ ਆਪ ਹੀ ਸੁਲਝਾ ਲਿਆ ਕਰੋ ਅਤੇ ਮੈਨੂੰ ਗੱਲ ਕਰਨ ਦੀ ਮੇਰੇ ਨਾਲ ਕੋਈ ਜ਼ਰੂਰਤ ਨਹੀਂ ਹੈਗੀ। ਤਾਂ ਬਸ ਆਪਾਂ ਤਾਂ ਇਹੀ ਕਹਿੰਦੇ ਹੁੰਦੇ ਹਾਂ। ਵੈਸੇ ਤਾਂ ਚਲੋ ਸਭ ਕੁਛ ਠੀਕ ਆ, ਵਧੀਆ ਆ, ਸਭ ਕੁਛ ਵਧੀਆ ਚੱਲਦਾ ਪਰਮਾਤਮਾ ਦੀ ਮਿਹਰ ਨਾਲ। ਸਭ ਸਾਰਿਆਂ ਦੇ ਘਰਾਂ ਦੇ ਵਿੱਚ ਇਸੇ ਤਰ੍ਹਾਂ।
ਜਿਹੜਾ ਸ਼ਾਂਤੀ ਦਾ ਮਾਹੌਲ ਬਣਿਆ ਰਵੇ, ਹੋਰ ਕੀ ਆਪਾਂ ਨੂੰ ਚਾਹੀਦਾ ਆ। ਮੈਂ ਤੁਹਾਨੂੰ ਦੱਸਦੀ ਹਾਂ, ਤੇ ਸਾਡੇ ਨਾ ਬਿਲਕੁਲ ਗਵਾਂਢ ਦੇ ਵਿੱਚ ਇੱਕ ਚੰਗੇ ਜਾਣੀ ਕਿ ਉਹ ਪੈਸੇ ਵਾਲੇ ਹੈਗੇ ਆ ਬੰਦੇ। ਚਲੋ ਸਾਡੇ ਅਸੀਂ ਤਾਂ ਕੁਛ ਵੀ ਨਹੀਂ ਹੈਗੇ, ਪਰਮਾਤਮਾ ਰੋਟੀ ਦੇਈ ਜਾਂਦਾ ਸਾਨੂੰ ਤੇ ਇੰਨਾ ਹੀ ਬਹੁਤ ਆ। ਤੇ ਉਹਨਾਂ ਨੇ ਮੈਨੂੰ ਕਿਹਾ ਵੀ ਜੇ ਕਿਤੇ ਤੁਹਾਡੇ ਮਤਲਬ ਉੱਧਰ ਕੋਈ ਬੇਟੀ ਵੱਲ ਕੋਈ ਗੱਲ ਹੋਵੇ, ਸਾਨੂੰ ਦੱਸਿਓ, ਅਸੀਂ ਤੁਹਾਡੇ ਨਾਲ ਚੱਲਾਂਗੇ। ਦੱਸੋ ਆਹ ਕਿਹੜੀ ਸਿਆਣਪ ਹੋਈ ਭਲਾ? ਵੀ ਇਹ ਨਹੀਂ ਕਹਿੰਦੇ ਵੀ ਤੁਹਾਡੀਆਂ ਬੇਟੀਆਂ ਆਪਣੇ ਘਰ ਚੰਗੀਆਂ ਆ, ਬਹੁਤ ਵਧੀਆ ਗੱਲ ਆ। ਤੇ ਵੀ ਬਸ ਜਾਣੀ ਲੋਕਾਂ ਨੂੰ ਚਾਹੀਦਾ ਹੁੰਦਾ ਆ ਵੀ ਕਿੱਦਾਂ ਆ ਤੁਹਾਡੇ, ਕਿੱਦਾਂ ਜਵਾਈ ਕਿੱਦਾਂ ਆ, ਤੁਹਾਡੀਆਂ ਕੁੜਮਣੀਆਂ ਕਿੱਦਾਂ ਆ। ਮੈਂ ਤਾਂ ਕਹਿ ਦਿੰਦੀ ਆ ਵੀ ਭਾਈ ਸਾਡੇ ਤੇ ਰਿਸ਼ਤੇਦਾਰ ਬਹੁਤ ਵਧੀਆ ਆ, ਪਰਮਾਤਮਾ ਕਰੇ ਹਰ ਇੱਕ, ਕਹਿੰਦੇ ਹੁੰਦੇ ਆ ਵੀ ਬੱਚਿਆਂ ਦੇ ਰਿਸ਼ ਵੀ ਘਰ ਬਾਰ ਵਧੀਆ ਹੋਣ, ਹੈ ਨਾ। ਸਾਡੇ ਰਿਸ਼ਤੇਦਾਰ ਬਹੁਤ ਵਧੀਆ ਜੀ, ਆਪਾਂ ਤਾਂ ਰੱਬ ਦਾ ਉਸ ਮਾਲਕ ਦਾ ਲੱਖ ਸ਼ੁਕਰ ਕਰਦੀ ਹਾਂ। ਪਰਮਾਤਮਾ ਸਭ ਨੂੰ ਕਹਿੰਦੇ ਹੁੰਦੇ ਘਰ ਬਾਰ ਵਧੀਆ ਮਿਲੇ, ਸਭ ਕੁਛ ਠੀਕ ਹੋਵੇ, ਸਭ ਦੇ ਘਰ 'ਚ ਸੁੱਖ ਸ਼ਾਂਤੀ ਜਿਹੜੀ ਆ ਬਣੀ ਰਵੇ ਜੀ। ਤੁਸੀਂ ਮੇਰੀ ਗੱਲ ਨਾਲ ਕਿੰਨਾ ਸਹਿਮਤ ਆ, ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਮਿਲਾਂਗੇ ਆਪਾਂ ਇੱਕ ਕਿਸੇ ਨਵੇਂ ਵਿਸ਼ੇ ਤੇ, ਨਵੇਂ ਕਿਸੇ ਨਵੇਂ ਟੌਪਿਕ ਤੇ। ਓਨਾ ਚਿਰ ਜੀ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।